ਪੰਜਾਬ ਹੜ੍ਹਾਂ ਦੀ ਮਾਰ ਥੱਲੇ ਦਬਿਆ ਹੋਇਆ ਤੇ ਹੜ੍ਹਾਂ ਨੇ ਪੂਰੇ ਪੰਜਾਬ ਵਿੱਚ ਤਬਾਹੀ ਮਚਾਈ ਹੋਈ ਆ। ਕਿਸਾਨ ਧਾਹਾਂ ਮਾਰ ਰਹੇ ਨੇ, ਪਿੰਡਾਂ ਦੇ ਪਿੰਡ ਉੱਜੜ ਗਏ ਨੇ, ਕਿਸਾਨਾਂ ਦਾ ਜਾਨੀ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ ਤੇ ਉਧਰੋਂ ਸੁਖਬੀਰ ਬਾਦਲ ਵੱਲੋਂ ਪਿੰਡਾਂ ਵਿੱਚ ਫਸੇ ਲੋਕਾਂ ਨੂੰ ਸੁਰੱਖਿਅਤ ਬਾਹਰ ਲਿਆਉਣ ਲਈ ਪੰਜਾਬ ਸਰਕਾਰ ਨੂੰ ਤੁਰੰਤ ਰਾਹਤ ਕਾਰਜਾਂ ਦੀ ਕਮਾਨ ਭਾਰਤੀ ਫੌਜ ਨੂੰ ਸੌਂਪ ਦੇਣੀ ਚਾਹੀਦੀ ਹੈ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਇਸ ਔਖੀ ਘੜੀ ਵਿੱਚ ਖੇਤਰ ਦੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਤੇ ਇਹਨਾਂ ਲੋਕਾਂ ਦੀ ਜੋ ਵੀ ਜ਼ਰੂਰਤ ਹੋਵੇਗੀ ਉਸ ਨੂੰ ਪੂਰਾ ਕੀਤਾ ਜਾਵੇਗਾ।
ਤੁਸੀਂ ਲਿਖੋਗੇ, ਤੁਹਾਨੂੰ ਪਤਾ ਲੱਗੂਗਾ ਕਿ ਕੱਲਾ ਅਕਾਲੀ ਦਲ ਨੇ ਕੰਮ ਕੀਤਾ। ਹੁਣ ਤੁਸੀਂ ਤਰਨਤਾਰਨ ਸ਼ਹਿਰ 'ਚ ਰਹਿੰਦੇ ਹੋ, ਤੁਸੀਂ ਤਰਨਤਾਰਨ ਸ਼ਹਿਰ ਤੋਂ ਅੰਮ੍ਰਿਤਸਰ ਚਲੇ ਜਾਓ, ਇੱਥੋਂ ਪਠਾਨਕੋਟ ਚਲੇ ਜਾਓ, ਇੱਥੋਂ ਬਠਿੰਡੇ ਚਲੇ ਜਾਓ ਜਾਂ ਇੱਥੇ ਚੰਡੀਗੜ੍ਹ ਚਲੇ ਜਾਓ, ਜੋ ਕੁਝ ਦੇਖੋਗੇ ਉਹ ਅਕਾਲੀ ਦਲ ਨੇ ਬਣਾਇਆ। ਜੇ ਚੌੜੀਆਂ ਸੜਕਾਂ ਜਿੱਥੇ ਅੱਜ ਅੱਜ ਕੱਲ੍ਹ ਨਿੰਗ ਮਾਰ ਰਹੇ ਹੋ ਤੁਸੀਂ, ਬਣਾਉਣ ਵਾਲਾ ਅਕਾਲੀ ਦਲ। ਆ ਬਿਜਲੀ ਜਿੰਨੀ ਆਉਂਦੀ ਹੈ, ਜਿੰਨੇ ਥਰਮਲ ਪਲਾਂਟ ਪੰਜਾਬ ਦੇ ਆ, ਸਾਰੇ ਹੀ ਅਕਾਲੀ ਦਲ ਨੇ ਬਣਾਇਆ। ਜਿੰਨੇ ਏਅਰਪੋਰਟ ਹੈ, ਸਾਰੇ ਅਕਾਲੀ ਦਲ ਨੇ ਬਣਾਏ ਆ। ਜਿੰਨੇ ਸ਼ਹਿਰ ਦੀ ਡਿਵੈਲਪਮੈਂਟ ਆ, ਜਿਹੜਾ ਗੁਰੂ ਦੀ ਨਗਰੀ ਹੈ, ਮੈਨੀ ਡੁੰਬਾਰੀ ਲੱਗੀ ਸੀ, ਤੁਸੀਂ ਜਾਣਦੇ ਹੋ ਜਿਹੜੀ ਮੇਨ ਸੜਕ ਹੈ, ਕੀ ਬੁਰਾ ਹਾਲ ਹੁੰਦਾ ਸੀ ਇੱਥੇ। ਦੋ ਸੌ ਕਰੋੜ ਰੁਪਇਆ ਮੈਂ ਲੈ ਕੇ ਆਇਆ ਸੀ ਇਸ ਗੁਰੂ ਦੀ ਨਗਰੀ ਨੂੰ ਸਜਾਉਣ ਵਾਸਤੇ। ਹਲੇ ਤਾਂ ਆਪਾਂ ਹੋਰ ਵਧੀਆ ਬਣਾ ਦੇਣਾ ਸੀ, ਪਰ ਸਰਕਾਰ ਹੀ ਆਪਣੀ ਚਲੀ ਗਈ। ਹੁਣ ਕੋਈ ਹਰਮੀਤ ਕਹਿੰਦਾ ਫਿਰਦਾ ਕਿ ਮੈਂ ਲਿਆਂਦੇ ਦੋ ਸੌ ਕਰੋੜ, ਉਹਨੂੰ ਕਹੇ ਹੁਣ ਤਾਂ ਤੂੰ ਵੀ ਸਰਕਾਰ 'ਚ ਹੈ, ਨਵੀਂ ਸਰਕਾਰ ਹੈ, ਲੱਖ ਰੁਪਏ ਲਿਆ ਭਗਵੰਤ ਮਾਨ ਤੋਂ, ਲੱਖ ਰੁਪਏ ਲਿਆ, ਮੰਨ ਜਾਏਗਾ। ਅਸੀਂ ਬੜੀ ਮਿਹਨਤ ਕੀਤੀ ਵੱਡੇ ਬਾਦਲ ਸਾਹਿਬ ਨੇ। ਤੁਸੀਂ ਅੰਮ੍ਰਿਤਸਰ ਚਲੇ ਜਾਓ, ਕਿਤੇ ਵੀ ਚਲੇ ਜਾਓ, ਗੁਰੂ ਦੀ ਨਗਰੀ ਕਿੰਨੀ ਸੋਹਣੀ ਸਜਾਈ ਹੈ। ਦੇਖੋ, ਵੱਡੇ ਬਾਦਲ ਸਾਹਿਬ ਦੀ ਤੇ ਅਕਾਲੀ ਦਲ ਦੀ ਸੋਚ ਜਿਹੜੀ ਹੈ ਨਾ, ਉਹ ਗੁਰੂਆਂ ਦੀ ਦੱਸੇ ਹੋਏ ਰਸਤੇ ਦੀ ਸੋਚ ਹੈ ਕਿ ਸਰਬੱਤ ਦਾ ਭਲਾ, ਸਾਰਿਆਂ ਦਾ ਭਲਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ। ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਤੁਸੀਂ ਕਿਤੇ ਫਰਕ ਨਹੀਂ ਦੇਖੋਗੇ ਹਿੰਦੂ, ਸਿੱਖ, ਕ੍ਰਿਸਚਨ, ਮੁਸਲਮਾਨ ਦੇ ਵਿੱਚ। ਵੱਡੇ ਬਾਦਲ ਸਾਹਿਬ ਨੇ ਜੇ ਦਰਬਾਰ ਸਾਹਿਬ ਦੇ ਉੱਤੇ ਡਿਵੈਲਪਮੈਂਟ ਤੇ ਪੈਸਾ ਲਾਇਆ, ਤਿੰਨ ਸੌ ਕਰੋੜ ਰੁਪਇਆ ਦੁਰਗਿਆਣਾ ਮੰਦਿਰ ਤੇ ਵੀ ਲਾਇਆ, ਸਾਢੇ ਤਿੰਨ ਸੌ ਕਰੋੜ ਰੁਪਇਆ ਰਾਮ ਤੀਰਥ ਤੇ ਵੀ ਲਾਇਆ। ਤੋ ਆਹ ਫਰਕ ਹੈ। ਜੇ ਮੁੱਖ ਮੰਤਰੀ ਤੀਰਥ ਯਾਤਰਾ ਸ਼ੁਰੂ ਕੀਤੀ, ਸਾਰੇ ਧਰਮਾਂ ਵਾਸਤੇ ਕੀਤੀ।
ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਲੋਕਾਂ ਦੀ ਜਿਹੜੀ ਮਦਦ ਕਰਨ ਦੀ ਬਜਾਏ ਡਰਾਮੇ ਕਰ ਰਹੇ ਨੇ, ਹੈਲੀਕਾਪਟਰ ਦੇਣ ਨਾਲ ਕੋਈ ਹੱਲ ਨਹੀਂ ਨਿਕਲਦਾ, ਲੋਕਾਂ ਨੂੰ ਡੀਜ਼ਲ ਤੇ ਖਾਦ ਦੀ ਲੋੜ ਆ ਤਾਂ ਜੋ ਉਹ ਬੰਨਾਂ ਨੂੰ ਮਜ਼ਬੂਤ ਕਰ ਸਕਣ। ਸੁਖਬੀਰ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਵੀ ਬੰਨੇ ਨੇ।
ਅੱਜ ਜਦੋਂ ਦੀ ਸਰਕਾਰ ਗਈ ਹੈ, ਸਾਰਾ ਕੁਝ ਹੀ ਬੰਦ ਹੈ। ਜਿਹੜੀਆਂ ਸਹੂਲਤਾਂ ਦਿੱਤੀਆਂ ਸੀ ਗਰੀਬ ਜਨਤਾ ਵਾਸਤੇ, ਆਟਾ, ਦਾਲ, ਨੀਲੇ ਕਾਰਡ, ਸ਼ਗਨ, ਪੈਨਸ਼ਨ, ਸਾਰੀਆਂ ਬੰਦ। ਤੁਸੀਂ ਇੰਨਾ ਹੀ ਦੱਸ ਦਿਓ ਕਿ ਪਿਛਲੇ ਵਾਰ ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਤੇ ਹੁਣ ਭਗਵੰਤ ਮਾਨ, ਕਿੰਨੀ ਵਾਰ ਤਰਨਤਾਰਨ ਨਹੀਂ, ਪੰਜਾਬ 'ਚ ਕਿੰਨੀ ਵਾਰ ਵੜੇ ਹੈ? ਹੁਣੀ ਮੈਂ ਪਿਛਲੇ ਦਸ ਦਿਨਾਂ ਦਾ ਮੈਂ ਹੜ੍ਹਾਂ ਕਰਕੇ ਇੰਨਾ ਨੁਕਸਾਨ ਹੋਇਆ, ਘੱਟ ਤੋਂ ਘੱਟ ਹਜ਼ਾਰ ਪਿੰਡ ਹੈ ਪੰਜਾਬ ਦੇ ਜਿੱਥੇ ਜਮਾਂ ਹੀ ਕੁਛ ਹੀ ਖਤਮ ਹੋ ਗਿਆ। ਉਹ ਵਿਚਾਰਿਆਂ ਦੇ ਪਸ਼ੂ ਮਰ ਗਏ, ਉਹਨਾਂ ਦੇ ਸਾਰੀ ਫਸਲ ਤਬਾਹ ਹੋ ਗਈ, ਘਰਾਂ ਦੇ ਉੱਤੇ ਬੈਠੇ। ਅੱਜ ਵੀ ਮੈਂ ਸਵੇਰੇ ਗੱਲ ਕਰ ਰਿਹਾ ਸੀ, ਮੁੱਖ ਮੰਤਰੀ ਆਪਣੀ ਘਰ ਵਾਲੀ ਨੂੰ ਲੈ ਕੇ ਤਾਮਿਲਨਾਡੂ ਸੈਰ ਕਰ ਰਿਹਾ। ਮੈਂ ਰੌਲਾ ਪਾਇਆ ਤੇ ਹੁਣ ਆਇਆ। ਦੇਖੋ ਤਾਂ ਦਿਮਾਗ ਕਿਹ ਜਾਏ, ਇੱਥੇ ਆ ਕੇ ਕੁਝ ਪੈਸਾ ਦੇਣ ਦੀ ਬਜਾਏ, ਕੋਈ ਸਹੂਲਤ ਦੇਣ ਦੀ ਬਜਾਏ ਆ ਕੇ ਕਹਿੰਦਾ ਜੀ ਮੇਰੇ ਕੋਲ ਆਪਣਾ ਹੈਲੀਕਾਪਟਰ ਹੈ, ਮੈਂ ਹੈਲੀਕਾਪਟਰ ਦੇ ਕੇ ਦੇ ਰਿਹਾ, ਹੈਲੀਕਾਪਟਰ ਥੋੜੀ ਸੇਵਾ ਕਰੂਗਾ। ਹੁਣ ਹੈਲੀਕਾਪਟਰ ਤੋਂ ਚਾਰ ਪਾਉਣਾ, ਲੋਕਾਂ ਨੂੰ ਡੀਜ਼ਲ ਚਾਹੀਦਾ ਹੈ। ਜਿੰਨੇ ਬੰਦ ਬਣੇ ਆ, ਲੋਕਾਂ ਨੇ ਆਪ ਹਜ਼ਾਰ ਰੁਪਏ ਇਕੱਠਾ ਕਰਕੇ, ਸਰਕਾਰ ਨੇ ਨਹੀਂ, ਆਪਣੇ ਕੋਲ ਪੈਸਾ ਇਕੱਠਾ ਕਰਕੇ ਉਹ ਰੋਕ ਰੋਕ ਰਹੇ ਸੀ, ਪਰ ਟੁੱਟ ਗਏ। ਅੱਜ ਜਿੰਨਾ ਅੱਜ ਸਵੇਰੇ ਮੈਂ ਮੈਨੂੰ ਰਾਤ ਨੂੰ ਪਤਾ ਲੱਗਿਆ ਰਮਦਾਸ ਦੇ ਸੱਠ ਸੱਤਰ ਪਿੰਡ ਡੁੱਬ ਗਏ ਆ। ਮੈਂ ਸਵੇਰੇ ਹੀ ਜਾ ਕੇ ਉੱਥੇ ਪਾਣੀ, ਉੱਥੇ ਲੰਗਰ, ਚਾਰਾ, ਦਵਾਈਆਂ, ਸਾਰਾ ਇੰਤਜ਼ਾਮ ਕਰਕੇ ਮੈਂ ਹੁਣ ਆਇਆ, ਤਾਂ ਹੀ ਤੁਹਾਡੇ ਕੋਲੇ ਅੱਜ ਲੇਟ ਵੀ ਹੋ ਗਿਆ, ਇੱਥੇ ਪ੍ਰੋਗਰਾਮ ਸੀ।
ਮੁੱਖ ਮੰਤਰੀ ਭਗਵੰਤ ਮਾਨ ਦੀ ਹੈਲੀਕਾਪਟਰ ਵਾਲੀ ਗੱਲ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਲਗਾਤਾਰ ਮੁੱਖ ਮੰਤਰੀ ਮਾਨ ਤੇ ਨਿਸ਼ਾਨੇ ਜੜੇ ਜਾ ਰਹੇ ਨੇ। ਤਾਂ ਗੁਰਦਾਸਪੁਰ ਵਿੱਚ ਹੜ੍ਹਾਂ ਦੇ ਵਰਗੇ ਹਾਲਾਤ ਜਿਹੜੇ ਮੱਦੇਨਜ਼ਰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦੌਰਾ ਕੀਤਾ ਗਿਆ ਸੀ ਬਹਿਰਾਮਪੁਰ ਇਲਾਕੇ ਦਾ, ਜਿਹੜਾ ਉਹਨਾਂ ਵੱਲੋਂ ਜਾਇਜ਼ਾ ਲਿਆ ਗਿਆ ਸੀ ਤੇ ਉਹਨਾਂ ਨੇ ਉਸ ਸਮੇਂ ਇਹ ਕਿਹਾ ਸੀ ਕਿ ਧਿਆਨ ਦੇ ਵਿੱਚ ਆਇਆ ਕਿ ਬਹੁਤ ਸਾਰੇ ਪਿੰਡਾਂ ਵਿੱਚ ਲੋਕ ਘਰਾਂ ਤੋਂ ਬਾਹਰ ਵੀ ਨਿਕਲ ਪਾ ਰਹੇ ਤੇ ਉਹਨਾਂ ਨੂੰ ਜਿਹੜਾ ਬਿਨਾਂ ਰਾਸ਼ਨ ਛੋਟੇ ਬੱਚਿਆਂ ਨਾਲ ਘਰਾਂ ਦੀਆਂ ਛੱਤਾਂ ਤੇ ਉਹ ਬੈਠੇ ਹੋਏ ਸੀ। ਤੇ ਉਹਨਾਂ ਨੇ ਨਾਲ ਇਹ ਵੀ ਕਿਹਾ ਸੀ ਕਿ ਜਿਨ੍ਹਾਂ ਲੋਕਾਂ ਨੇ ਬਾਨਵੇਂ ਸੀਟਾਂ ਨਾਲ ਪਾਰਟੀ ਨੂੰ ਜਿਤਾ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ, ਉਹ ਹੈਲੀਕਾਪਟਰ ਲੋਕਾਂ ਨੂੰ ਸੌਂਪ ਰਹੇ ਨੇ। ਉਹਨਾਂ ਨੇ ਕਿਹਾ ਸੀ ਕਿ ਹੈਲੀਕਾਪਟਰ ਰਾਹੀਂ ਲੋਕਾਂ ਨੂੰ ਪਾਣੀ, ਦੁੱਧ ਤੇ ਹੋਰ ਰਾਸ਼ਨ ਮੁਹੱਈਆ ਕਰਵਾਇਆ ਜਾਵੇਗਾ ਤੇ ਉਹਨਾਂ ਨੇ ਇਹ ਵੀ ਨਾਲ ਕਿਹਾ ਸੀ ਕਿ ਉਹ ਖੁਦ ਕਾਰ ਤੇ ਵਾਪਸ ਚਲੇ ਜਾਣਗੇ। ਇਸ ਸੰਬੰਧੀ ਉਹਨਾਂ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਵੀ ਜਿਹੜੀਆਂ ਹਦਾਇਤਾਂ ਦਿੱਤੀਆਂ ਹੋਈਆਂ ਸੀ। ਤੇ ਉਸ ਤੋਂ ਬਾਅਦ ਜਿਹੜਾ ਹੈਲੀਕਾਪਟਰ ਵਾਲੀ ਗੱਲ ਨੂੰ ਲੈ ਕੇ ਸੁਖਬੀਰ ਬਾਦਲ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਵਿੰਨੇ ਗਏ ਸੀ। ਹੁਣ ਗੱਲ ਕਰਦੇ ਹਾਂ ਕਾਂਗਰਸ ਦੀ। ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਪੰਜਾਬ ਦੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨਾਲ ਇਕਜੁੱਟਤਾ ਦਿਖਾਉਂਦੇ ਹੋਏ ਤੇ ਮੈਂ ਤੇ ਪੰਜਾਬ ਕਾਂਗਰਸ ਦੇ ਸਾਰੇ ਵਿਧਾਇਕਾਂ ਨੇ ਇੱਕ ਮਹੀਨੇ ਦੀ ਤਨਖਾਹ ਤੇ ਮੁੱਖ ਮੰਤਰੀ ਹੜ੍ਹ ਰਾਹਤ ਫੰਡ ਵਿੱਚ ਦੇਣ ਦਾ ਜਿਹੜਾ ਉਹ ਫੈਸਲਾ ਕੀਤਾ। ਇਹ ਮੁਸ਼ਕਲ ਸਮੇਂ ਵਿੱਚ ਹਮਦਰਦੀ ਦਾ ਇੱਕ ਨਿਮਰ ਸੰਕੇਤ ਆ। ਮੈਂ ਸਾਰੇ ਨਾਗਰਿਕਾਂ ਤੇ ਸੰਗਠਨਾਂ ਨੂੰ ਰਾਹਤ ਤੇ ਪੁਨਰਵਾਸ ਲਈ ਅੱਗੇ ਆਉਣ ਦੀ ਅਪੀਲ ਕਰਦਾ ਹਾਂ। ਤਾਂ ਇਹ ਪ੍ਰਤਾਪ ਬਾਜਵਾ ਵੱਲੋਂ ਜਿਹੜਾ ਉਹਨਾਂ ਨੇ ਡਿਜੀਟਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਲਿਖ ਕੇ ਜਿਹੜੀ ਉਹ ਸਾਂਝੀ ਕੀਤੀ ਗਈ ਆ। ਅੱਗੇ ਗੱਲ ਕਰਦੇ ਹਾਂ ਹੁਣ।
ਸੋਨੀਆ ਮਾਨ ਦੀ, ਤਾਂ ਸੋਨੀਆ ਮਾਨ ਵੱਲੋਂ ਵੀ ਜਿਹੜਾ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਮਦਦ ਲਈ ਪਹੁੰਚੇ ਨੇ। ਇਸ ਦੌਰਾਨ ਉਹਨਾਂ ਲੋਕਾਂ ਨੂੰ ਜਿਹੜਾ ਸੁਰੱਖਿਅਤ ਥਾਵਾਂ ਉੱਤੇ ਜਾਣ ਦੀ ਜਿਹੜੀ ਅਪੀਲ ਕਰਦੇ ਹੋਏ ਦਿਖਾਈ ਦਿੱਤੇ ਨੇ। ਇਸ ਦੌਰਾਨ ਸੋਨੀਆ ਮਾਨ ਨੇ ਵੱਖ-ਵੱਖ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਵੀ ਕੀਤਾ ਤੇ ਲੋਕਾਂ ਨੂੰ ਗੁਰੂ ਘਰ ਜਾਣ ਦੀ ਅਪੀਲ ਕੀਤੀ। ਇਸ ਦੌਰਾਨ ਉਹਨਾਂ ਲੋਕਾਂ ਨੂੰ ਕਿਹਾ ਕਿ ਰਾਤ ਨੂੰ ਪਾਣੀ ਦਾ ਪੱਧਰ ਜਿਹੜਾ ਬਹੁਤ ਜ਼ਿਆਦਾ ਵੱਧ ਸਕਦਾ, ਉਹ ਆਪਣਾ ਸਮਾਨ ਲੈ ਕੇ ਗੁਰੂ ਘਰ ਚਲੇ ਜਾਣ। ਇਸ ਦੌਰਾਨ ਉਹ ਲੋਕਾਂ ਨੂੰ ਮਨਾਉਂਦੇ ਹੋਏ ਵੀ ਦਿਖਾਈ ਦੇ ਰਹੇ ਨੇ।
ਨਾਲ ਇੱਥੇ ਉਹ ਬੰਦਾ ਰਹਿਣਾ, ਇੱਕ ਇੱਕ ਬੰਦਾ ਛੱਡ ਕੇ ਜਾਵਾਂਗੇ, ਜਿਹੜਾ ਬੰਦਾ ਜਿਵੇਂ ਆ ਬੈਠੇ ਹੈ।
ਇਹਨੇ ਸਾਂਭ ਲੈਣਾ, ਸਾਰਾ ਘਰ ਸਾਂਭ ਲੂਗਾ।
ਆ ਤੁਸੀਂ ਇਹਨਾਂ ਨੂੰ ਕਹੋ ਜਾ ਕੇ।
ਆਉਣਗੇ ਆਉਣਗੇ, ਕਹਿ ਤਾ। ਚਲਾਓ ਯਾਰ, ਕਾ ਕੀ ਕਰਦੇ?
ਆਓ ਵਾਰੀ ਵਾਰੀ ਐ ਕਰੋ, ਸਾਰੇ ਜਣੇ ਇਕੱਠੇ ਜਾਣੇ ਵੀ ਨਹੀਂ, ਦੋ ਦੋ ਕਰਕੇ ਜਾਣੇ ਆ। ਤਿੰਨ ਜਣੇ ਆ ਜਾਓ ਇੱਕ ਵਾਰੀ। ਆ ਜਾਓ, ਚਲੋ ਆ ਜਾਓ, ਤਿੰਨ ਜੀ ਆ ਜਾਓ, ਬਾਕੀ ਬਾਅਦ ਚ ਲੈ ਜਾਂਗੇ। ਸਾਰੇ ਇਕੱਠੇ ਜਾਣੇ ਵੀ ਨਹੀਂ।
ਸਵੇਰੇ ਇੱਥੇ ਪਾਣੀ ਨਹੀਂ ਹੈਗਾ, ਮੈਂ ਇੱਥੇ ਆਇਆ ਸਵੇਰੇ, ਨਹੀਂ ਹੈਗਾ ਪਾਣੀ। ਸਵੇਰੇ ਛੇ ਵਜੇ ਪਾਣੀ ਇੱਥੇ ਚੜਨ ਲੱਗਾ ਆ। ਆਹੋ, ਬਾਹਰ ਚੜਨ ਲੱਗਾ ਆ।
ਅਜੇ ਹੋਰ ਆਣਾ ਪਾਣੀ।
ਮੇਰੀ ਗੱਲ
ਮੈਂ ਮੈਂ ਕੱਲ ਦਾ ਚੀਕਾ ਮਾਰਦਾ ਫਿਰਦਾ, ਤੁਹਾਨੂੰ ਪਤਾ ਸਾਰਿਆਂ ਨੂੰ। ਮੈਂ ਕੱਲ ਦਾ ਕਹਿੰਦਾ ਫਿਰਦਾ ਵੀ ਅਠਾਸੀ ਵਰਗਾ ਹਾਲ ਹੋਣਾ ਫੇਰ ਦੁਬਾਰਾ। ਕੋਈ ਨਹੀਂ ਮੇਰੀ ਗੱਲ ਮੰਨਿਆ।
ਥੋੜਾ ਫਰਕ ਰਹਿ ਗਿਆ।
ਭੈਣ ਮੇਰੀ ਇਹ ਆ ਜਾਓ।
ਤਿੰਨ ਕੁ ਜੀ ਆ ਜਾਓ, ਤਿੰਨ ਜਣੇ ਆਓ, ਬਾਕੀ ਤਿੰਨ ਬਾਅਦ ਚ ਆ ਜਾਣਗੇ। ਆ ਜਾਓ ਫਟਾਫਟ।
ਪਾਰ ਵੀ ਜੀ ਕੱਢ ਕੇ ਲਿਆਉਣੇ ਉਧਰੋਂ ਵੀ। ਚਾਰ ਨਾ ਸਲਾਮਾਂ ਨਹੀਂ ਕਰੀਦੀ ਹੁੰਦੀਆਂ।
ਗੁਰਦੁਆਰੇ ਜਾਣਾ ਉੱਥੇ ਸਮਾਧੀ ਜਾਣਾ।
ਸਮਾਧੀ ਗੁਰਦੁਆਰੇ।
ਗੁਰਦੁਆਰਾ ਸਾਹਿਬ ਲੈ ਕੇ ਚੱਲੇ ਆ, ਉਹਨਾਂ ਨੂੰ ਵੀ ਲੈ ਆਵਾਂਗੇ। ਚੱਲ ਮੇਰੀ ਭੈਣ, ਚੱਲ ਆ ਜਾ।
ਸਾਰਿਆਂ ਨੂੰ ਲਿਆਵਾਂਗੇ ਅਸੀਂ, ਤਾਂ ਹੀ ਤਾਂ ਆ ਰਹੇ ਹਾਂ। ਹੁਣ ਜੇ ਤੁਸੀਂ ਇੰਨਾ ਟਾਈਮ ਲਾਓਗੇ, ਅਸੀਂ ਉਹਨਾਂ ਤੱਕ ਪਹੁੰਚ ਨਹੀਂ ਪਾਵਾਂਗੇ।
ਚਲੋ। ਚਲੋ।
ਚਲੋ ਫਟਾਫਟ।
ਬੜੇ ਪਾਰੋਂ ਬੜੇ ਜੀ ਕੱਢ ਕੇ ਲਿਆਉਣੇ ਨੇ।